ਜਿਹੜਾ ਖੇਤੀ ਨਾਲ ਰਿਸ਼ਤਾ ਉਹ ਐਵੇਂ ਜਿਵੇਂ ਆਪਣਾ ਸਰੀਰ ਦਾ ਸਾਹ ਨਾਲ ਹੈ ਤੇ ਜਿਵੇਂ ਆਪਣਾ ਰੋਟੀ ਪਾਣੀ ਨਾਲ ਹੈ। ਖੇਤੀ ਜ਼ਿੰਦਗੀ ਹੈ, ਖੇਤੀ ਜੀਵਨ ਹੈ।
ਪੰਜਾਬ ਪਰਮਾਤਮਾ ਦੀ ਕਿਰਪਾ ਨਾਲ ਵਾਕਿਆ ਹੀ ਖੁਸ਼ਹਾਲ ਹੈ, ਪਰ ਆ ਪ੍ਰੋਬਲਮ ਆ ਰਹੀ ਆ ਕਿ ਜੇ ਪਾਣੀ, ਪੰਜਾਬ ਦਾ ਪਾਣੀ ਖਤਮ ਹੁੰਦਾ ਜਾ ਰਿਹਾ।
ਪਹਿਲਾਂ ਖੇਤੀ ਤੀ, ਉਹ ਸਾਰੀ ਕੁਦਰਤੀ ਖੇਤੀ ਤੀ। ਹੁਣ ਜ਼ਿਆਦਾ ਕਰਕੇ ਕੈਮੀਕਲ ਖੇਤੀ ਹੁੰਦੀ ਜਾਂਦੀ ਹੈ।
ਕੋਈ ਥੈਲਾ ਇੱਕ ਦੂਸਰੇ ਗੁਆਂਢੀ ਦੇ ਕੇ ਥੈਲਾ ਮੈਂ ਪਾਤਾ, ਦੂਏ ਨੇ ਗੁਆਂਢੀ ਦੇ ਕੇ ਹੋਰ ਪਾਤਾ, ਉਹਨੇ ਇੰਨੇ ਪਾਤੇ ਮੈਂ ਵੀ ਪਾ ਦਾਂ। ਬਿਲਕੁਲ ਗਲਤ ਵਰਤੋਂ ਕਰਦੇ ਜਾਂਦੇ ਸੀ।
ਫੰਗੀਸਾਈਡ ਜਾਂ ਕੋਈ ਇਨਸੈਕਟੀਸਾਈਡ ਸਪਰੇਅ ਕਰਨੇ ਆ, ਪਤਾ ਹੀ ਨਹੀਂ ਸੀ ਹੁੰਦਾ ਵੀ ਖਾਦ ਪਾਉਣੀ ਹੈ, ਪਰ ਉਹਦੀ ਟਾਈਮਿੰਗ ਨਹੀਂ ਸੀ ਪਤਾ ਹੁੰਦੀ।
ਪਹਿਲਾਂ ਲੇਜ਼ਰ ਲੈਵਲਿੰਗ ਹੈ ਨਹੀਂ ਸੀਗੀ, ਉਹਦੇ ਨਾਲ ਪਾਣੀ ਬਹੁਤ ਜ਼ਿਆਦਾ ਵੇਸਟ ਹੁੰਦਾ ਸੀਗਾ।
ਅੱਜ ਦੇ ਟਾਈਮ ਦੇ ਵਿੱਚ ਇੱਕ ਸੌ ਦਸ ਫੁੱਟ ਤੇ ਪਾਣੀ ਆ ਜੀ, ਤੇ ਸਾਡੇ ਮੋਟਰਾਂ ਚੱਲਦੀਆਂ ਨੇ ਇੱਕ ਸੌ ਸੱਠ ਫੁੱਟ ਡੂੰਘੀਆਂ।
ਇੰਨੀ ਤੇਜ਼ੀ ਨਾਲ ਜੇ ਪਾਣੀ ਥੱਲੇ ਜਾਊਗਾ, ਓਵਰਆਲ ਇੱਕ ਦਿਨ ਉਹ ਸਮਾਂ ਆਊਗਾ ਜਦੋਂ ਸਾਡੀ ਪਾਣੀ ਸਾਡੀ ਪਹੁੰਚ ਤੋਂ ਦੂਰ ਚਲਿਆ ਜਾਊਗਾ।
ਫਾਰਮਰ ਨੂੰ ਸਭ ਤੋਂ ਵੱਡੀ ਜਿਹੜੀ ਹੈ ਪ੍ਰੋਬਲਮ ਹੈ, ਉਹ ਨੌਲੇਜ ਦੀ ਹੈ ਜੀ। ਜੋ ਨੌਲੇਜ ਹੈ ਉਹ ਉਹ ਕਿਸਾਨ ਤੱਕ ਕਿਸੇ ਨਾ ਕਿਸੇ ਹੱਦ ਤੱਕ ਨਹੀਂ ਪਹੁੰਚਦੀ। ਉਹਦੇ ਵਿੱਚ ਸਾਡਾ ਇਹੀ ਸੀ ਕਿ ਖੇਤਾਂ ਦੇ ਵਿੱਚ ਪਾਣੀ ਦੀ ਆਪਾਂ ਸੁਚੱਜੋ ਵਰਤੋਂ ਅਤੇ ਜਿਹੜੇ ਖੇਤੀ ਦੇ ਉੱਤੇ ਆ ਰਹੇ ਬੇਲੋੜੇ ਜਿਹੜੇ ਖਰਚੇ, ਉਹਨਾਂ ਨੂੰ ਕੰਟਰੋਲ 'ਚ ਕਰਨਾ। ਜਿਹੜੇ ਬੰਦੇ ਪੰਜਾਬ ਦੇ ਪਾਣੀ ਦੀ ਗੱਲ ਕਰਦੇ ਆ, ਪੰਜਾਬ ਦੇ ਪਾਣੀ ਨੂੰ ਬਚਾਉਣਾ ਚਾਹੁੰਦੇ ਆ ਤੇ ਜਾਂ ਫਸਲਾਂ ਦੇ ਵਿੱਚ ਕੋਈ ਬਦਲਾਅ ਲਿਆਉਣਾ ਚਾਹੁੰਦੇ ਆ, ਇਸੇ ਕਨਸੈਪਟ ਦੇ ਨਾਲ ਅਸੀਂ ਜਿਹੜਾ ਲੀਡ ਫਾਰਮਰ ਜਿਹੜਾ ਸਿਲੈਕਸ਼ਨ ਕੀਤੀ ਸੀ।
इसमें हम फार्मर्स की नीड को भी देखते हैं कि फार्मर को किन चीज़ों पे अपने फेलो फार्मर से कनेक्ट करने में मुश्किलात आती है, इसलिए हमने उनकी ट्रेनिंग की और कैपेसिटी बिल्डिंग के ऊपर बहुत ज़्यादा फोकस किया है। तो इसमें लिए एक बड़ा इंपॉर्टेंट कंपोनेंट है कि हम उनको जो के वी के नेटवर्क होते हैं, जो कृषि विज्ञान केंद्र होते हैं, जो पंजाब एग्रीकल्चर यूनिवर्सिटी, वहाँ पे हम साइंटिस्ट के साथ एक्सपोजर दे रहे हैं। हम उनको वो सिखा रहे हैं, वो प्रैक्टिकल एस्पेक्ट दे रहे हैं ताकि वो अपने साथी किसानों के साथ वो साझेदारी कर पाए, उनको बता पाए।
C I P T ਰਾਹੀਂ ਲੀਡ ਕਿਸਾਨ ਦੇ ਉਹ ਆਪਾਂ ਕੈਂਪ ਅਟੈਂਡ ਕਰਦੇ ਹਾਂ, ਤਾਂ ਉੱਥੇ ਕਿਸਾਨ ਇੱਕ ਦੂਸਰੇ ਨੂੰ ਮਿਲਦੇ ਨੇ, ਇੱਕ ਦੂਸਰੇ ਨਾਲ ਆਪਣਾ ਐਕਸਪੀਰੀਅੰਸ ਸ਼ੇਅਰ ਕਰਦੇ ਨੇ। ਪਰ ਉੱਥੇ ਉਹਨਾਂ ਨੇ ਜਿਹੜੀ ਉਹ ਜਾਣਕਾਰੀ ਦਿੱਤੀ ਵੀ ਨਹੀਂ, ਇਹਨੂੰ ਘੱਟ ਖਰਚੇ ਤੇ ਆਹ ਦਵਾਈ ਨਾਲ ਆਹ ਕੰਮ ਹੋ ਸਕਦਾ ਹੈ, ਮਤਲਬ ਇਹ ਚੀਜ਼ਾਂ ਨਾਲ ਤੁਹਾਨੂੰ ਕੌਨਫੀਡੈਂਸ ਆਇਆ।
ਡਾਕਟਰ ਸਾਹਿਬ ਨੇ ਦੱਸਿਆ ਤਾਂ ਵੀ ਤੁਸੀਂ ਫੰਗੀਸਾਈਡ ਨਿਸਾਰੇ ਤੋਂ ਬਾਅਦ ਕਰਨ ਦਾ ਕੋਈ ਫਾਇਦਾ ਨਹੀਂ ਇਹਦਾ, ਜਾਂ ਨਿਸਰੇ ਗਈ ਫਸਲ ਉਹਨੇ ਤਾਂ ਵੀਹ ਦਿਨ ਨੂੰ ਪੱਕ ਜਾਣਾ। ਜਿਹੜੀ ਸਟੇਜ ਇਹਦੀ ਵੀ ਗੋਭ 'ਚ ਆਉਣ ਤੋਂ ਪਹਿਲਾਂ, ਹੁਣ ਗੋਭ 'ਚ ਆਉਣੀ ਆ, ਉਸ ਟਾਈਮ ਜਿਹੜੀ ਕਰ ਦੋਗੇ ਉਹਦਾ ਅਸਰ ਹੋਣਾ।
ਸਾਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ, ਨੌਲੇਜ ਮਿਲਦੀ ਹੈ ਸਾਨੂੰ, ਹੁਣ ਨਵੀਆਂ ਨਵੀਆਂ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਨੇ। ਕੈਲਸ਼ੀਅਮ ਦੀ ਘਾਟ ਆ, ਜਿੰਕ ਦੀ ਘਾਟ ਆ, ਲੋਹੇ ਦੀ, ਆਇਰਨ ਦੀ ਘਾਟ ਆ, ਹੋਰ ਕਾਪਰ ਦੀ ਘਾਟ ਆ, ਇਹ ਚੀਜ਼ਾਂ ਦੇਖ ਕੇ ਅਸੀਂ ਪਾਉਂਦੇ ਹਾਂ, ਡਾਕਟਰ ਸਾਹਿਬ ਦੀ ਰਾਏ ਲੈ ਕੇ ਪਾਉਂਦੇ ਹਾਂ, ਊਂ ਆਪਦੀ ਮਰਜ਼ੀ ਨਾਲ ਨਹੀਂ ਪਾਉਂਦੇ।
ਪਰ ਜਦੋਂ ਯੂਨੀਵਰਸਿਟੀ ਜਾ ਕੇ ਦੱਸਿਆ ਡਾਕਟਰ ਸਾਹਿਬ ਨੇ ਵੀ ਵੀ ਇਹਦਾ ਬਹੁਤ ਫਾਇਦਾ ਵਾ, ਤੋਂ ਬਾਅਦ ਮਤਲਬ ਹੌਲੀ ਹੌਲੀ ਮਤਲਬ ਭਿੰਡੀ ਦਾ ਹੀ ਬੀਜਦੇ ਸੀ ਅੱਗੇ ਵੀ, ਹੁਣ ਕੱਦੂ ਵੱਲ, ਗੋਭੀ ਵੱਲ ਵੀ ਸਾਡਾ ਇਰਾਦਾ ਆਉਣ ਦਾ।
ਮੈਨੂੰ ਜਸਵਿੰਦਰ ਸਿੰਘ ਨੇ ਦੱਸਿਆ ਵੀ ਆਹ ਸਬਜ਼ੀਆਂ ਲਾਓ, ਵੀ ਇਹ 'ਚ ਬਹੁਤ ਪ੍ਰੋਫਿਟ ਆ, ਵੀ ਸਬਜ਼ੀਆਂ ਲਾਓ।
ਲੀਡ ਫਾਰਮਰ ਦਾ ਜਿਹੜਾ ਅਸੀਂ ਪ੍ਰੋਗਰਾਮ ਸਟਾਰਟ ਕੀਤਾ ਸੀਗਾ ਸਿੱਖੋ ਤੇ ਸਿਖਾਓ, ਅਸੀਂ ਪੰਜ ਸੱਤ ਦਸ ਫਾਰਮਰ ਲੈ ਕੇ ਗਏ ਉੱਥੇ ਟ੍ਰੇਨਿੰਗ 'ਤੇ, ਇੱਕ ਪਿੰਡ ਦੇ ਵਿੱਚੋਂ ਉੱਥੇ ਟ੍ਰੇਨਿੰਗ 'ਤੇ ਲੈ ਕੇ ਗਏ। ਉਸ ਤਰੀਕੇ ਨਾਲ ਉਹਨਾਂ ਨੂੰ ਜਾ ਕੇ ਉੱਥੇ ਦੱਸਿਆ, ਉਹਨਾਂ ਲਿਖ ਕੇ ਬਕਾਇਦਾ ਆਪਦੇ ਕੋਲ ਲੈ ਕੇ ਆਏ ਅਤੇ ਉਹਨਾਂ ਇੱਥੇ ਪਿੰਡ 'ਚ ਆਣ ਕੇ ਆਪਦੀ ਫਸਲ ਦੇ ਉੱਤੇ, ਜਿਵੇਂ ਪਹਿਲਾਂ ਮੈਂ ਦੱਸਿਆ ਵੀ ਆਪਦੇ ਉੱਤੇ ਉਹਨਾਂ ਟਰਾਇਲ ਕੀਤੇ ਅਤੇ ਨਾਲ ਹੀ ਉਹਨਾਂ ਦੂਜੇ ਕਿਸਾਨਾਂ ਨੂੰ ਦੱਸਿਆ।
ਟ੍ਰੇਨਿੰਗ 'ਤੇ ਗਏ ਸੀ, ਉੱਥੋਂ ਸਾਨੂੰ ਬਹੁਤ ਕੁਝ ਮਿਲਿਆ, ਕਿਉਂਕਿ ਇੱਕ ਤਾਂ ਪਾਣੀ ਦੀ ਬਚਤ ਹੋ ਗਈ, ਇੱਕ ਬਾਕੀ ਸਾਨੂੰ ਯੂਰੀਆ ਵੀ ਕਿਸ ਤਰ੍ਹਾਂ ਹਿਸਾਬ ਨਾਲ ਪਾਉਣਾ, ਸਾਰੀਆਂ ਚੀਜ਼ਾਂ ਸਾਨੂੰ ਬਹੁਤ ਵਧੀਆ ਉੱਥੋਂ ਮਿਲਿਆ ਅਤੇ ਅਸੀਂ ਇੱਥੇ ਆ ਕੇ ਵੀ ਆਪ ਵੀ ਵਰਤਿਆ, ਦੂਸਰੇ ਨੂੰ ਵੀ ਜਾ ਕੇ ਸੁਝਾਅ ਦੇਵਾਂਗੇ ਤਾਂ ਉਹ ਵੀ ਦਸ ਬੰਦੇ ਹੋਰ ਨਾਲ ਅਤੇ ਆਪਣਾ ਫਿਰ ਉਹ ਵੀ ਆਪਣੇ ਹਿਸਾਬ ਨਾਲ ਇਹ ਚੀਜ਼ ਵਰਤਦੇ ਨੇ।
C I P T ਜਿਸ ਤਰ੍ਹਾਂ ਅ, ਪੰਜਾਬ ਦੇ ਬਾਰਾਂ ਜ਼ਿਲ੍ਹਿਆਂ ਦੇ ਵਿੱਚ ਕੰਮ ਕਰਦੀ ਪਈ ਜੀ, C I P T ਕੋਈ ਸੋਲਾਂ ਸੌ ਸੁਸਾਇਟੀਜ਼ ਦੇ ਵਿੱਚ ਕੰਮ ਕਰਦੀ ਪਈ ਜੀ। ਸੋ ਸਾਡੀ ਕੋਸ਼ਿਸ਼ ਹੈ ਕਿ ਹਰ ਸੁਸਾਇਟੀ ਦੇ ਵਿੱਚ ਕੋਈ ਆਪਾਂ ਦਸ ਚੰਗੇ ਕਿਸਾਨਾਂ ਦੀ ਚੋਣ ਕਰ ਸਕੀਏ ਤੇ ਆਉਣ ਵਾਲੇ ਦਸ ਕਿਸਾਨ ਹੋਰ ਅੱਗੇ ਦਸ ਦਸ ਕਿਸਾਨਾਂ ਨੂੰ ਹਰ ਇੱਕ ਕਿਸਾਨ ਲੀਡ ਫਾਰਮਰ ਬਣਾਵੇ, ਤਾਂ ਜੋ ਜੇ ਦਸ ਗੁਣਾ ਦਸ ਕਰ ਲਈਏ ਤੇ ਸੌ ਹੋ ਜਾਂਦਾ ਜੀ।
दूसरा एक विशेष जो हमने तरीका अपनाया हुआ है, हमने डिजिटल फार्मर नेटवर्क की हम बात कर रहे हैं। उस फार्मर के नेटवर्क से हम इन लीड फार्मर की कैपेसिटी को बिल्ड कर रहे हैं अलग अलग एस्पेक्ट के ऊपर में,
ਸਾਡੇ ਕੋਲ ਡਿਜੀਟਲ ਫਾਰਮਰ ਨੈਟਵਰਕ ਹੈ, ਉਹਦੇ ਉੱਤੇ ਸਾਡਾ ਜਿਹੜਾ ਹੁਣ ਮੰਨ ਲਓ ਕਿਸੇ ਫਾਰਮਰ ਨੂੰ ਸੀਡ ਦੀ ਜ਼ਰੂਰਤ ਹੈ, ਉਹ ਸਾਨੂੰ ਰਿਕੁਆਇਰਮੈਂਟ ਉਹ ਉਹਦੇ ਉੱਤੇ ਲਿਖਾ ਸਕਦਾ ਵਾ। ਫਿਰ ਜਿਹੜਾ ਵਿਚਕਾਰਲਾ ਫਾਰਮਰ ਜਾਂ ਛੋਟਾ ਫਾਰਮਰ ਹੈ, ਉਹਨੂੰ ਕਿਤੇ ਨਾ ਕਿਤੇ ਜਿਹੜੀ ਲੋੜ ਉਹਦੀ ਮਸ਼ੀਨਰੀ ਦੀ ਰਹਿੰਦੀ ਆ, ਉਹਨੂੰ ਮਸ਼ੀਨਰੀ ਜਿਹੜੀ ਨਾਲ ਦੇ ਪਿੰਡ ਤੋਂ ਜਾਂ ਆਪਦੇ ਪਿੰਡ ਤੋਂ ਜਿਹੜੀ ਰੈਂਟ 'ਤੇ ਕੋਈ ਕਿਸਾਨ ਦੇ ਰਿਹਾ ਅਤੇ ਉਹ ਵਰਤ ਸਕਦਾ ਉੱਥੇ।
C I P T ਵੱਲੋਂ ਡੀ ਐਫ ਐਨ ਐਪ ਜਿਹੜੀ ਚੱਲਦੀ ਹੈ, ਉਹਦੇ ਤੇ ਛੋਟੇ ਕਿਸਾਨਾਂ ਨੂੰ ਨਾਲ ਜੋੜਨ ਵਾਸਤੇ, ਜਿਨ੍ਹਾਂ ਕੋਲੇ ਪੂੰਜੀ ਘੱਟ ਹੈ, ਜਿਹੜੇ ਵੱਡੀ ਮਸ਼ੀਨਰੀ ਜਿਹੜੀ ਉਹ ਆਪ ਨਹੀਂ ਖਰੀਦ ਸਕਦੇ, ਉਹ ਇੱਕ ਦੂਸਰੇ ਨਾਲ ਸਹਿਯੋਗ ਕਰਕੇ ਤੇ ਆਪਾਂ ਉੱਥੋਂ ਉਹ ਲੈ ਸਕਦੇ ਹਾਂ।
क्योंकि हम सबका एक ही उद्देश्य है कि पंजाब का जो गौरव है वो उसका एग्रीकल्चर है। तो मुझे लगता है कि हम लीड फार्मर के के नेटवर्क के साथ मिलकर हम आने वाले कुछ समय में पंजाब के एग्रीकल्चर के सिनेरियो बदल के रहेंगे।